ਜੋ ਨਸ਼ਿਆਂ ਦੇ ਵਿਰੁੱਧ ਮੁਹਿੰਮ ਜੋ ਕਿ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਸੀ ਉਸ ਦੇ ਤਹਿਤ ਕਾਰਵਾਈ ਕਰਦਿਆਂ ਤਰਨਤਾਂ ਜਿਲ੍ਹੇ ਦੀ ਪੁਲਿਸ ਦੇ ਵੱਲੋਂ ਅੱਜ ਤਰਨਤਾਂ ਜ਼ਿਲ੍ਹੇ ਦੇ 6 ਨਸ਼ਾ ਤਖਤਰਾ ਦੀ 2 ਕਰੋੜ 42 ਲੱਖ 10 ਹਜ਼ਾਰ ਰੁਪਏ ਦੀ ਜਾਇਦਾਦ ਨੂੰ ਫ੍ਰੀਜ਼ ਕੀਤਾ ਗਿਆ ਹੈ ਇਹ ਕਾਰਵਾਈ ਡੀਐਸਪੀ ਪਿੱਕੀਵੰਡ ਛੜੀ ਪੀਰ ਇੰਦਰ ਸਿੰਘ ਦੀ ਅਗਵਾਈ ਦੇ ਵਿੱਚ ਕੀਤੀ ਗਈ ਮਿਲ ਜਾਣਕਾਰੀ ਅਨੁਸਾਰ ਅੱਜ ਤਰਨਤਾਂ ਜਿਲ੍ਹੇ ਦੀ ਪੁਲਿਸ ਨੇ ਫਰਦੀ ਪਿੰਡ ਮਹਿਦੀਪੁਰ ਦੇ ਵਿੱਚ ਪੰਜ ਨਸ਼ਾ ਤਖਸਰਾ ਅਤੇ ਪਿੰਡ ਹਵੇਲੀਆਂ ਵਿਖੇ ਇੱਕ ਨਸ਼ਾ ਤਖਸਰਾ ਦੀ ਕਰੀਬ 2 ਕਰੋੜ 42 ਲੱਖ 10000 ਰੁਪਏ ਦੀ ਜਾਇਦਾਦ ਨੂੰ ਫ੍ਰੀਜ਼ ਕੀਤਾ ਹੈ ਇਹ ਜਾਣਕਾਰੀ ਡੀਐਸਪੀ ਪਿੱਖੀਵੰਡ ਸ਼੍ਰੀ ਪ੍ਰੀਤ ਇੰਦਰ ਸਿੰਘ ਦੇ ਵੱਲੋਂ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਦਿੱਤੀ ਗਈ ਪੇਸ਼ ਹੈ ਖੇਮ ਕਰਨ ਤੋਂ ਸਾਡੇ ਪੱਤਰਕਾਰ ਦਵਿੰਦਰ ਸਹੋਤਾ ਦੀ ਇਹ ਖਾਸ ਰਿਪੋਰਟ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਨਸ਼ਿਆਂ ਪ੍ਰਧ ਮੋਹਮ ਸ਼ੁਰੂ ਕੀਤੀ ਗਈ ਹੈ ਉਸ ਦੀ ਲੜੀ ਦੇ ਵਿੱਚ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਐਸਐਸਪੀ ਤਰਨਤਾਰਨ ਸ਼੍ਰੀ ਭਵਨਿਉ ਰਾਣਾ ਜੀ ਵੱਲੋਂ ਜਿੱਥੇ ਸਮਗਲਰਾਂ ਨੂੰ ਗ੍ਰਿਫਤਾਰ ਕਰਨ ਦੀਆਂ ਜਿਹੜੀਆਂ ਸਖਤ ਹਦਾਇਤਾਂ ਆ ਤੇ ਇਹਨਾਂ ਵੱਲੋਂ ਬਣਾਈ ਗਈ ਨਜਾਇਜ਼ ਪ੍ਰਾਪਰਟੀ ਨੂੰ ਅਟੈਚ ਕਰਨ ਦੀਆਂ ਜਿਹੜੀਆਂ ਕਾਰਵਾਈਆਂ ਉਸ ਲੜੀ ਦੇ ਵਿੱਚ ਅੱਜ 6 ਵਿਅਕਤੀ ਨੇ ਤਰਨਤਾਰਨ ਜ਼ਿਲ੍ਹੇ ਨਾਲ ਸੰਦਰジナ ਵਿੱਚੋਂ 5 ਥਾਣਾ ਖੇਮ ਕਰਨ ਦੇ ਮਹਿਦੀਪੁਰ ਦੇ ਨੇ ਤੇ ਇੱਕ ਹਵੇਲੀਆਂ ਦਾ ਟੋਟਲ 6 ਵਿਅਕਤੀਆਂ ਦੇ ਜਿਹੜੇ ਘਰ ਨੇ ਜਿਨ੍ਹਾਂ ਦੀ ਕੀਮਤ 2 ਕਰੋੜ 42 ਲੱਖ ਤੇ 10000 ਰੁਪਏ ਬੰਦੀ ਹੈ ਇਹਨਾਂ ਦੇ ਘਰ ਜਿਹੜੇ ਆ ਉਹ ਫ੍ਰੀਜ਼ ਕੀਤੇ ਗਏ ਨੇ ਇਹਨਾਂ ਦੇ ਜਿਹੜੇ ਕੇਸ ਬਣਾ ਕੇ 68 ਐਫ ਐਨਡੀਪੀਐਸ ਅਖਤ ਤਹਿਤ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਗਿਆ ਸੀ ਜੋ ਆਰਡਰ ਜਿਹੜੇ ਰਿਸੀਵ ਹੋ ਗਏ ਨੇ ਸੋ ਇਸ ਲੜੀ ਦੇ ਵਿੱਚ ਜਿਹੜੇ ਆ ਇਹਨਾਂ ਦੀ ਫ੍ਰੀਜ਼ਿੰਗ ਆਰਡਰ ਨੇ ਜਿਹੜੇ ਕੰਪੀਟੈਂਟ ਅਥਾਰਟੀ ਦੇ ਇਹਨਾਂ ਦੇ ਘਰਾਂ ਦੇ ਬਾਹਰ ਜਿਹੜਾ ਚਪਕਾਏ ਗਏ ਨੇ ਸੋ ਇਹਦੀ ਜਿਹੜੀ ਫਰਦਰ ਪ੍ਰोसीडिंग ਆ ਸਜ਼ਾ ਹੋਣ ਤੋਂ ਬਾਅਦ ਇਹਨੂੰ ਜਿਹੜਾ ਸੀਜ਼ ਕਰਨ ਦਾ ਕੰਮ ਆ ਉਹ ਵੀ ਇਹਨੂੰ ਅਮਲੀ ਜਾਮਾ ਲਾਇਆ ਜਾ ਰਿਹਾ ਹੈ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਕੁਝ ਵਿਅਕਤੀ ਜਿਹੜੇ ਆ ਕਿਸੇ ਲਾਲਚ ਦੇ ਵਿੱਚ ਆ ਕੇ ਨਸ਼ਿਆਂ ਦੇ ਧੰਦੇ ਦੇ ਵਿੱਚ ਵਿਪਲਤ ਹੋ ਜਾਂਦੇ ਨੇ ਪਰੰਤੂ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਜਿਹੜਾ ਐਨਡੀਪੀਐਸ ਐਕਟ ਦਾ 68 ਐਨਡੀਪੀਐਸ ਐਕਟ ਆ ਉਹਦੇ ਤਹਿਤ ਜਿਹੜੀਆਂ ਇਹਨਾਂ ਨੇ ਅਬੈਧ ਬਣਾਈਆਂ ਗਈਆਂ ਜਾਇਦਾਦਾਂ ਨੇ ਉਹ ਜ਼ਬਤ ਹੋ ਜਾਂੜੀਆਂ ਨੇ ਸੋ ਐਸਐਸਪੀ ਸਾਹਿਬ ਵੱਲੋਂ ਜਿਹੜੀ ਕਾਫੀ ਸ਼ਕਤੀ ਨਾਲ ਇਹਦੀ ਪਾਲਣਾ ਕੀਤੀ ਜਾ ਰਹੀ ਹੈ ਜਿੱਥੇ ਅਸੀਂ ਰੋਜ਼ਾਨਾ ਡਰੋਨਾਂ ਦੀ ਹਰੁੰਦੀ ਰਿਕਵਰੀ ਕਰ ਰਹੇ ਆ ਉਥੇ ਏ ਸਤੰਦੇ ਦੇ ਵਿੱਚ ਗ੍ਰਸਤ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕਰ ਰਹੇ ਆ ਤੇ ਉਹਨਾਂ ਵੱਲੋਂ ਬੜਾਈ ਗਈ ਜਿਹੜੀ ਅवैध ਜਾਇਦਾਦ ਆ ਉਹਨੂੰ ਕਾਨੂੰਨੀ ਪ੍ਰਕਿਰਿਆ ਰਾਹੀਂ ਜਿਹੜੀ ਆ ਇਹਨਾਂ ਨੂੰ ਫ੍ਰੀਜ਼ ਤੇ ਸੀਜ਼ ਕਰਵਾ ਰਹੇ ਆ ਸਰ ਅੱਗੇ ਇਹਨਾਂ ਦੇ ਮਤਲਬ ਆਪ ਪਬਲਿਕ ਦੇ ਲਈ ਜਾਂ ਕੀ ਮੈਸੇਜ ਹੈ ਆਪ ਵੀ ਕਿਸ ਤਰ੍ਹਾਂ ਰਹਿਤ ਰਿਹਾ ਜਾ ਦੇਖੋ ਅੱਜ ਦਾ ਮੈਸੇਜ ਤੁਸੀਂ ਮੇਰੇ ਨਾਲ ਸੀਗੇ ਘਰ ਵਾਲਿਆਂ ਦਾ ਰਿਐਕਸ਼ਨ ਤੇ ਪਿੰਡ ਵਾਲਿਆਂ ਦਾ ਰਿਐਕਸ਼ਨ ਤੁਸੀਂ ਵੇਖਿਆ ਹੋਵੇਗਾ ਇਹਦੇ ਵਿੱਚ ਸਾਨੂੰ ਪਿੰਡ ਦੀ ਪੰਚਾਇਤ ਸਰਪੰਚ ਨੰਬਰਦਾਰ ਤੇ ਸਾਰਿਆਂ ਨੇ ਪੂਰਨ ਸਹਿਯੋਗ ਦਿੱਤਾ ਤੇ ਇਹਦੇ ਨਾਲ ਇੱਕ ਮੈਸੇਜ ਜਿਹੜੇ ਗਲਤ ਧੰਦਿਆਂ ਦੇ ਵਿੱਚ ਇਨਵੋਲ ਹੋ ਉਹਨਾਂ ਦੇ ਉਹਨਾਂ ਵੱਲ ਜਾਂਦਾ ਹੈ ਕਿ ਇਹਨਾਂ ਕੰਮਾਂ ਦੇ ਵਿੱਚ ਕੁਝ ਨਹੀਂ ਰੱਖਿਆ ਬਣਾਈਆਂ ਗਈਆਂ ਅਵੈਧ ਜਾਇਦਾਦਾਂ ਇੱਕ ਸੈਕਿੰਡ ਦੇ ਵਿੱਚ ਜਿਹੜੀਆਂ ਨੇ ਉਹ ਸਰਕਾਰੀ ਹੋ ਜਾਂਦੀਆਂ ਨੇ ਆਪਣੇ ਜਿਹੜੇ ਕਿਰਤ ਕਮਾਈ ਕਰਨ ਤੇ ਇਸ ਧੰਦਿਆਂ ਤੋਂ ਜਿਹੜਾ ਉਹ ਪਿੱਛੇ ਆ ਜਾਣ ਨਹੀਂ ਤਾਂ ਮੁਕੱਦਮਿਆਂ ਵਿੱਚ ਸਜ਼ਾ ਵੱਖਰੀ ਤੇ ਉਹਨਾਂ ਵੱਲੋਂ ਬਣਾਈਆਂ ਗਈਆਂ ਅਵੈਧ ਜਾਇਦਾਦਾਂ ਜਿਹੜੀਆਂ ਨੇ ਉਹ ਇਸੇ ਤਰੀਕੇ ਨਾਲ ਜ਼ਬਤ ਤੇ ਆਪਣਾ ਜਿਹੜੀਆਂ ਫ੍ਰੀਜ਼ ਤੇ ਸੀਜ਼ ਹੋਣਗੀਆਂ ਥੈਂਕ ਯੂ